ਬੀਤੇ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਉੱਪਲ ਫਾਰਮ ਦਾ ਮਾਮਲਾ ਜਿਹੜਾ ਹੈ ਉਹ ਤੂਲ ਫੜਦਾ ਜਾ ਰਿਹਾ ਸੀ, ਜਿੱਥੇ ਲੜਕੀ ਦੇ ਵੱਲੋਂ ਲੜਕੇ ਦੇ ਉੱਤੇ ਇਲਜ਼ਾਮ ਲਗਾਏ ਗਏ ਕਿ ਉਸ ਦੀਆਂ ਕੁਝ ਵੀਡੀਓਜ਼ ਤੇ ਫੋਟੋਜ਼ ਜਿਹੜੀਆਂ ਨੇ ਉਹ ਜਨਤਕ ਕੀਤੀਆਂ ਗਈਆਂ ਨੇ, ਜਿਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਕਾਫੀ ਚਰਚਾ ਵੀ ਛਿੜੀ। ਨਿਊਜ਼ ਅਦਾਰਿਆਂ ਦੀ ਗੱਲ ਕੀਤੀ ਜਾਵੇ ਤਾਂ ਨਿਊਜ਼ ਚੈਨਲਾਂ ਦੇ ਉੱਤੇ ਆਏ ਦਿਨ ਹੀ ਇਸ ਮੁੱਦੇ ਨੂੰ ਲੈ ਕੇ ਕਈ ਵਾਰ ਜਿਹੜਾ ਹੈ ਖਬਰਾਂ ਵੀ ਸਾਂਝੀਆਂ ਕੀਤੀਆਂ ਗਈਆਂ। ਤੇ ਉੱਥੇ ਜੇਕਰ ਅੱਜ ਦੀ ਗੱਲ ਕੀਤੀ ਜਾਵੇ ਤਾਂ ਅੱਜ ਪੰਜਾਬ ਮਹਿਲਾ ਕਮਿਸ਼ਨ ਦੇ ਕੋਲ ਵੀ ਇਹ ਮਾਮਲਾ ਪਹੁੰਚਿਆ, ਜਿੱਥੇ ਪੰਜਾਬ ਮਹਿਲਾ ਕਮਿਸ਼ਨ ਦੇ ਵੱਲੋਂ ਹਦਾਇਤਾਂ ਵੀ ਜਾਰੀ ਕੀਤੀਆਂ ਗਈਆਂ ਕਿ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਉਸ ਤੋਂ ਬਾਅਦ ਇਸ ਪੂਰੇ ਮਾਮਲੇ ਦੇ ਉੱਤੇ ਸਖਤ ਨੋਟਿਸ ਵੀ ਲਿਆ ਗਿਆ। ਪਰ ਉਧਰ ਹੁਣ ਇਸ ਪੂਰੇ ਮਾਮਲੇ ਦੇ ਉੱਤੇ ਦੋਹਾਂ ਧਿਰਾਂ ਦੀ ਜਿਹੜਾ ਉਹ ਰਾਜੀਨਾਮਾ ਵੀ ਹੋ ਗਿਆ। ਠੀਕ ਹੈ ਜੀ, ਹਾਂ, ਤੁਸੀਂ ਠੀਕ ਸੁਣਿਆ। ਤਾਂ ਤੁਹਾਨੂੰ ਦੱਸ ਦਈਏ ਕਿ ਦੋਹਾਂ ਧਿਰਾਂ ਦੇ ਵਿਚਕਾਰ ਸਮਝੌਤਾ ਹੋ ਗਿਆ, ਰਾਜੀਨਾਮਾ ਹੋ ਗਿਆ, ਦੋਹਾਂ ਪਰਿਵਾਰਾਂ ਦੇ ਵੱਲੋਂ ਬੈਠ ਕੇ ਸਮਝੌਤਾ ਜਿਹੜਾ ਉਹ ਕਰ ਲਿਆ ਗਿਆ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਲੜਕੇ ਦੇ ਪਿਤਾ ਲੜਕੀ ਦੇ ਘਰਦਿਆਂ ਦੇ ਨਾਲ ਮਿਲੇ ਨੇ ਤੇ ਉੱਥੇ ਹੀ ਇਸ ਗੱਲ ਨੂੰ ਲੈ ਕੇ ਵੀ ਚਰਚਾ ਹੋਈ ਹੈ ਤੇ ਉਹਨਾਂ ਨੇ ਨਾਲ ਦੀ ਨਾਲ ਅਪੀਲ ਵੀ ਕੀਤੀ ਹੈ ਕਿ ਤੁਸੀਂ ਸਾਡਾ ਸਾਥ ਦਿੱਤਾ, ਇਸ ਲਈ ਧੰਨਵਾਦ, ਪਰ ਹੁਣ ਇਸ ਮਾਮਲੇ ਨੂੰ ਇੱਥੇ ਹੀ ਖਤਮ ਕਰ ਦਿੱਤਾ ਜਾਵੇ। ਤਾਂ ਲੜਕੀ ਦੇ ਵੱਲੋਂ ਵੀ ਅਪੀਲ ਕੀਤੀ ਗਈ ਹੈ ਕਿ ਉਹ ਕਿਸੇ ਤਰੀਕੇ ਦੀ ਕਾਨੂੰਨੀ ਕਾਰਵਾਈ ਜਿਹੜਾ ਹੈ ਉਹ ਲੜਕੇ ਤੇ ਨਹੀਂ ਕਰਵਾਉਣਾ ਚਾਹੁੰਦੀ। ਤੇ ਉੱਥੇ ਜੇਕਰ ਗੱਲ ਕੀਤੀ ਜਾਵੇ ਤਾਂ ਲੜਕੇ ਦੇ ਪਿਤਾ ਦੇ ਵੱਲੋਂ ਵੀ ਇਹ ਸਾਰੀ ਗੱਲ ਨੂੰ ਲੈ ਕੇ ਮਾਫੀ ਮੰਗੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਜੇਕਰ ਮੇਰੇ ਪੁੱਤ ਦੇ ਕੋਲੋਂ ਕੋਈ ਗਲਤੀ ਹੋਈ ਹੈ ਤਾਂ ਮੈਂ ਦਿਲੋਂ ਜਿਹੜਾ ਇਸ ਘਟਨਾ ਦੀ ਮਾਫੀ ਮੰਗਦਾ। ਤਾਂ ਉਸ ਤੋਂ ਬਾਅਦ ਹੁਣ ਦੋਹਾਂ ਪਰਿਵਾਰਾਂ ਦੇ ਵੱਲੋਂ ਮਿਲ ਕੇ ਜਿਹੜਾ ਇਹ ਮਸਲਾ ਸੁਲਝਾ ਲਿਆ ਗਿਆ ਹੈ, ਦੋਹਾਂ ਪਰਿਵਾਰਾਂ ਦੇ ਵੱਲੋਂ ਸਮਝੌਤਾ ਕਰ ਲਿਆ ਗਿਆ ਹੈ, ਰਾਜੀਨਾਮਾ ਕਰ ਲਿਆ ਗਿਆ ਹੈ। ਤਾਂ ਹੋਰ ਕੀ ਕੁਝ ਕਹਿ ਰਹੇ ਨੇ ਦੋਵੇਂ ਧਿਰਾਂ, ਇੱਕ ਵਾਰੀ ਸੁਣ ਲੈਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਅਵਤਾਰ ਸਿੰਘ ਸੰਧੂ ਹੈ ਜੀ ਤੇ ਅੱਜ ਅਸੀਂ ਦੋਵੇਂ ਪਰਿਵਾਰ ਮਿਲ ਕੇ ਬੈਠੇ ਜੀ। ਕਈ ਦਿਨਾਂ ਦਾ ਵਿਵਾਦ ਜਿਹੜਾ ਚੱਲਦਾ ਸੀ, ਉਸ ਨੂੰ ਕਲੀਅਰ ਕਰਨ ਦੇ ਲਈ, ਤੇ ਜਦੋਂ ਅਸੀਂ ਇਹਨੂੰ ਸਾਰੇ ਇੱਕ ਦੂਜੇ ਨੂੰ ਦੱਸਿਆ ਤੇ ਉਹ ਸਾਡੇ ਜੋ ਮਨਾਂ ਦੇ ਵਿੱਚ ਗਿਲੇ ਸ਼ਿਕਵੇ ਸੀ, ਉਹ ਸਾਰੇ ਕਲੀਅਰ ਹੋ ਗਏ ਤੇ ਇਸ ਨਤੀਜੇ ਤੇ ਪਹੁੰਚੇ ਆ ਕਿ ਜੋ ਬਾਹਲੀਆਂ ਚੀਜ਼ਾਂ ਸੀ ਉਹ ਫੇਕ ਹੀ ਸੀਗੀਆਂ ਤੇ ਜਿਹੜੀਆਂ ਉਹ ਕਲੀਅਰ ਹੋ ਗਈਆਂ ਜੀ। ਤੇ ਬਾਕੀ ਇਹਦੇ ਵਿੱਚ ਜੇ ਕਿਸੇ ਵਿਅਕਤੀ ਵਿਸ਼ੇਸ਼ ਦਾ ਨਾਮ ਵੀ ਲਿਆ ਗਿਆ, ਉਹ ਵੀ ਸੁਣੀਆਂ ਸੁਣਾਈਆਂ ਗੱਲਾਂ ਤੋਂ ਲਿਆ ਗਿਆ, ਨਾ ਕਿ ਉਹ ਕੋਈ ਉਹਨਾਂ ਦਾ ਇਸ ਕੇਸ ਦੇ ਨਾਲ ਸੰਬੰਧ ਸੀ। ਇਸ ਕਰਕੇ ਜੇ ਕੋਈ ਸਾਡੇ ਬੱਚਿਆਂ ਤੋਂ ਜਾਂ ਮੇਰੇ ਬੇਟੇ ਤੋਂ ਕੋਈ ਇਸ ਕੇਸ ਦੇ ਵਿੱਚ ਗਲਤੀ ਹੋਈ, ਉਹਦੇ ਲਈ ਮੈਂ ਮਾਫੀ ਮੰਗਦਾ ਜੀ। ਤੇ ਪਲੀਜ਼ FACEBOOK ਤੇ ਜਿੰਨੇ ਆਪਣੇ ਸੋਸ਼ਲ ਮੀਡੀਆ ਦੇ ਬੰਦੇ ਕਰ ਰਹੇ ਆ, ਵੀਡੀਓਜ਼ ਪਾ ਰਹੇ ਆ, ਉਹਨਾਂ ਨੂੰ ਦੋ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਸਾਡਾ ਤੁਸੀਂ ਭਲਾ ਚਾਹੁੰਦੇ ਆ ਤੇ ਸਾਰੇ ਪਲੇਟਫਾਰਮ ਤੋਂ ਆਪਣੀਆਂ ਵੀਡੀਓ ਰਿਮੂਵ ਕਰ ਦਿਓ। ਤੇ ਬਾਕੀ ਬੇਟੀ ਵੀ ਨਾਲ ਬੈਠੀ ਆ ਤੇ ਬਾਕੀ ਇਹ ਵੀ ਤੁਹਾਨੂੰ ਦੱਸਣਗੇ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਗੁਰਮਨ ਉੱਪਲ ਹੈ ਅਤੇ ਜੋ ਪਿਛਲੇ ਕੁਝ ਸਮੇਂ ਤੋਂ ਚੱਲ ਰਹੀਆਂ ਸੀ ਸੋਸ਼ਲ ਮੀਡੀਆ 'ਤੇ ਗੱਲਾਂ, ਉਹ ਜਦੋਂ ਅਸੀਂ ਬੈਠ ਕੇ ਇੱਕ ਦੂਜੇ ਨਾਲ ਗੱਲ ਕੀਤੀ ਅਤੇ ਉਹ ਗਲਤ ਫਹਿਮੀਆਂ ਸੀ ਅਤੇ ਅਸੀਂ ਇੱਕ ਦੂਜੇ ਨੂੰ ਹੁਣ ਅੰਡਰਸਟੈਂਡ ਕੀਤਾ ਅਤੇ ਇਸ ਤੋਂ ਅੱਗੇ ਮੈਂ ਹੁਣ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਕਰਨਾ ਚਾਹੂੰਗੀ ਅਤੇ ਸਾਡੇ ਇੱਕ ਦੂਜੇ ਨਾਲ ਬਹਿ ਕੇ ਸਾਰੀ ਗੱਲ ਸੋਲਵ ਹੋ ਗਈ ਹੈ। ਅਤੇ ਮੇਰੀ ਇੱਕ ਰਿਕੁਐਸਟ ਹੈ ਸਾਰੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਪੇਜਿਸ ਵਾਲਿਆਂ ਨੇ, ਚੈਨਲਸ ਵਾਲਿਆਂ ਨੇ ਸਾਡੀਆਂ ਵੀਡੀਓਜ਼ ਪਵਾਈਆਂ ਆ, ਅਤੇ ਉਹਨਾਂ ਨੂੰ ਪਲੀਜ਼ ਕੱਟ ਦਿੱਤਾ ਜਾਵੇ ਸੋ that ਅਸੀਂ ਅੱਗੇ ਆਪਣੀ ਲਾਈਫ ਨੂੰ ਦੇਖ ਸਕੀਏ। Thank you.